ਸਾਡੇ ਸਾਰਿਆਂ ਵਾਸਤੇ ਪਰਮ ਸੁਭਾਗਿਆ ਵਾਲੀ ਗੱਲ ਹੈ ਕਿ ਸ਼੍ਰੀ ਤਿਰੂਪਤੀ ਬਾਲਾਜੀ, ਮਾਂ ਭੂਦੇਵੀ ਔਰ ਮਾਂ ਪਦਮਾਵਤੀ Ludhiana ਨਗਰੀ ਦੇ ਵਿੱਚ ਪਹੁੰਚ ਚੁੱਕੇ ਨੇ। Ludhiana ਨਗਰ ਵਾਸੀਆਂ ਨੇ ਸਭ ਨੇ ਮਿਲ ਕੇ ਬੜਾ ਹੀ ਉਹਨਾਂ ਦਾ ਸੁਸਵਾਗਤਮ ਕੀਤਾ ਹੈ ਔਰ ਅੱਜ Shri Tirupati Bala Ji ਦੀ ਮਹਾ ਆਰਤੀ ਦਾ ਜਿਹੜਾ ਆਯੋਜਨ ਹੈ, ਪੂਰੇ Ludhiana ਵਾਸੀਆਂ ਦੁਆਰਾ ਕੀਤਾ ਗਿਆ, ਜੋ ਕਿ ਵਿਸਲਿੰਗ ਵੁੱਡ ਦੇ ਵਿੱਚ ਇਹ ਕਾਰਜਕ੍ਰਮ ਚੱਲ ਰਿਹਾ ਹੈ। Ludhiana ਵਾਸੀ ਨੇ ਉਹ ਦੁਲਹਨ ਦੀ ਤਰ੍ਹਾਂ ਭਗਵਾਨ ਜਿਹੜੇ ਉਹਨਾਂ ਦਾ ਸਵਾਗਤ ਦੇ ਰੂਪ ਦੇ ਦੁਲਹਨ ਦੀ ਤਰ੍ਹਾਂ ਪੂਰੇ ਸ਼ਹਿਰ ਨੂੰ ਸਜਾ ਰਹੇ ਨੇ, ਲੜੀਆਂ ਲੱਗ ਰਹੀਆਂ, ਦੀਪਮਾਲਾ ਕੀਤੀ ਜਾ ਰਹੀ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਰਸਤੇ ਦੇ ਵਿੱਚ ਜਦੋਂ ਭਗਵਾਨ ਦਾ ਰੱਥ ਚੱਲਣਾ ਹੈ ਤਾਂ ਭਗਵਾਨ ਦੇ ਰੱਥ ਦੇ ਮਾਰਗ ਦੇ ਵਿੱਚ ਜਗ੍ਹਾ ਜਗ੍ਹਾ ਤੇ ਭਗਵਾਨ ਦੇ ਸਵਾਗਤੀ ਮੰਚ, ਮਹਾਪ੍ਰਸਾਦਮ, ਵਰਿੰਦਾਵਨ ਦੀ ਟੀਮ ਹੈ, ਉਹ 6 ਜਗ੍ਹਾ ਤੇ ਜਿਹੜੀ ਹੈ ਉਹ ਦਹੀਂ ਹਾਂਡੀ ਫੋੜ ਦਾ ਜਿਹੜਾ ਹੈ ਉਹ ਪ੍ਰਦਰਸ਼ਨ ਕਰ ਰਹੀ ਹੈ ਜੀ। ਭਗਵਾਨ ਦੇ ਰੱਥ ਦੇ ਅੱਗੇ ਉਹ ਦਹੀਂ ਹਾਂਡੀ ਫੋੜ ਦਾ ਜਿਹੜਾ ਹੈ ਉਹ ਆਯੋਜਨ ਕੀਤਾ ਜਾ ਰਿਹਾ ਹੈ।
से हाथ जोड़ के बेजोड़ बेनती है कि सभी इसी में आइए और उनका आशीर्वाद लें। जय श्री बालाजी।
ਜੈ ਤਿਰੂਪਤੀ ਬਾਲਾਜੀ। ਦੋਸਤੋ, ਮੇਰਾ ਨਾਮ ਹੈ ਹਰਦੀਪ ਦੁਆ ਔਰ ਤੁਸੀਂ ਦੇਖ ਰਹੇ ਹੋ Ludhiana Live। ਦੋਸਤੋ, ਤੁਹਾਨੂੰ ਦੱਸ ਦੇਵਾਂ ਕਿ ਅੱਜ Shri Tirupati Bala Ji ਰੱਥ ਯਾਤਰਾ ਮਹੋਤਸਵ ਕਮੇਟੀ ਵੱਲੋਂ ਬਹੁਤ ਧੂਮ-ਧਾਮ ਦੇ ਨਾਲ ਜਿਹੜਾ ਵਾ ਮਹਾ ਆਰਤੀ ਕਰਵਾਈ ਜਾ ਰਹੀ ਹੈ ਤੇ ਆਓ ਗੱਲ ਕਰਦੇ ਹਾਂ। ਤੁਹਾਨੂੰ ਦੱਸਦਾ ਕਿ ਰੱਥ ਯਾਤਰਾ ਜਿਹੜੀ ਹੈ Ludhiana ਸ਼ਹਿਰ ਦੇ ਵਿੱਚ 17 ਦਸੰਬਰ ਨੂੰ ਹੋਣ ਜਾ ਰਹੀ ਹੈ। ਤੇ ਇਸ ਤੋਂ ਜ਼ਿਆਦਾ ਆਓ ਫਿਰ ਗੱਲ ਕਰਦੇ ਹਾਂ ਸੰਜੀਵ ਸਚਦੇਵਾ ਜੀ ਨਾਲ। ਜੈ ਤਿਰੂਪਤੀ ਬਾਲਾਜੀ।
ਜੈ ਗੋਵਿੰਦਾ, ਜੈ ਤਿਰੂਪਤੀ ਬਾਲਾਜੀ।
ਸਰ, ਕਿਸ ਪ੍ਰਕਾਰ ਦੀ ਤਿਆਰੀਆਂ ਨੇ ਉਸ ਨੂੰ ਲੈ ਕੇ ਜਿਹੜੀ ਮਹਾ ਆਰਤੀ ਕੀਤੀ ਜਾ ਰਹੀ Ludhiana ਸ਼ਹਿਰ ਦੇ ਵਿੱਚ ਧੂਮ-ਧਾਮ ਨਾਲ, ਕੀ ਕਹਿਣਾ ਚਾਹੋਗੇ?
ਸਾਡੇ ਸਾਰਿਆਂ ਵਾਸਤੇ ਪਰਮ ਸੁਭਾਗਿਆ ਵਾਲੀ ਗੱਲ ਹੈ ਕਿ Shri Tirupati Bala Ji, ਮਾਂ ਭੂਦੇਵੀ ਔਰ ਮਾਂ ਪਦਮਾਵਤੀ Ludhiana ਨਗਰੀ ਦੇ ਵਿੱਚ ਪਹੁੰਚ ਚੁੱਕੇ ਨੇ। Ludhiana ਨਗਰ ਵਾਸੀਆਂ ਨੇ ਸਭ ਨੇ ਮਿਲ ਕੇ ਬੜਾ ਹੀ ਉਹਨਾਂ ਦਾ ਸੁਸਵਾਗਤਮ ਕੀਤਾ ਹੈ ਔਰ ਅੱਜ Shri Tirupati Bala Ji ਦੀ ਮਹਾ ਆਰਤੀ ਦਾ ਜਿਹੜਾ ਆਯੋਜਨ ਹੈ, ਪੂਰੇ Ludhiana ਵਾਸੀਆਂ ਦੁਆਰਾ ਕੀਤਾ ਗਿਆ, ਜੋ ਕਿ ਵਿਸਲਿੰਗ ਵੁੱਡ ਦੇ ਵਿੱਚ ਇਹ ਕਾਰਜਕ੍ਰਮ ਚੱਲ ਰਿਹਾ ਹੈ। ਔਰ ਮੈਂ ਸਮਝਦਾ ਹਾਂ ਕਿ ਜਿੱਥੋਂ ਕਿ 3200 ਕਿਲੋਮੀਟਰ ਤੋਂ ਭਗਵਾਨ ਖੁਦ ਚੱਲ ਕੇ ਇਸ ਨਗਰੀ ਚ ਆਏ ਨੇ, ਇਸ ਨਗਰੀ ਦੇ ਵੀ ਬੜੇ ਅੱਛੇ ਭਾਗ ਨੇ। ਔਰ ਸਾਡੇ ਸਾਰਿਆਂ ਵਾਸਤੇ Shri Tirupati Bala Ji ਰੱਥ ਯਾਤਰਾ ਮਹੋਤਸਵ ਕਮੇਟੀ, ਸ਼੍ਰੀ ਸਨਾਤਨ ਧਰਮ ਸਭਾ ਔਰ Ludhiana ਵਾਸੀਆਂ ਵਾਸਤੇ ਇੱਕ ਬੜੇ ਕਰਮ ਵਾਲੀ ਗੱਲ ਹੈ ਕਿ ਭਗਵਾਨ ਸਾਨੂੰ ਆਸ਼ੀਰਵਾਦ ਦੇਣ ਲਈ ਇੱਥੇ ਪਹੁੰਚੇ ਨੇ।
ਸਰ, ਕਿੱਦਾਂ ਦੇ ਯਾਦਗਾਰ ਪਲ ਨੇ ਲਾਸਟ ਈਅਰ ਦੇ ਔਰ ਇਸ ਵਾਰੀ ਕਿੰਨੀ ਕੁ ਤਿਆਰੀਆਂ, ਕਿਉਂਕਿ 17 ਤਰੀਕ ਬਹੁਤ ਅੱਗੇ ਹੈ, ਕੁਛ ਹੀ ਘੰਟੇ ਰਹਿ ਗਏ ਨੇ ਕਹਿ ਸਕਦੇ ਹਾਂ, ਸੋ ਕਿੰਨਾ ਕੁ ਐਕਸਾਈਟਮੈਂਟ ਹੈਗੀ ਹੈ?
ਛੋਟੇ ਸ਼ਬਦਾਂ 'ਚ ਇੱਕੋ ਹੀ ਗੱਲ ਹੈ, ਮਹਾਭਾਰਤ ਦੇ ਵਿੱਚ ਭਗਵਾਨ ਨੇ ਆਪਣਾ ਵਿਰਾਟ ਰੂਪ ਦਿਖਾਇਆ ਸੀ ਆਪਣੇ ਪਰਮ ਸੇਵਕ ਅਰਜੁਨ ਜੀ ਨੂੰ। ਮੈਂ ਸਮਝਦਾ ਇਸ ਵਾਰ ਦੀ ਵਿਸ਼ਾਲ ਰਥ ਯਾਤਰਾ ਦਾ ਜੋ ਭਵਿਆਪੂਰਨ ਭਗਵਾਨ ਨੇ ਵਿਰਾਟ ਰੂਪ ਲਿੱਤਾ ਹੈ, ਉਹ ਵੀ ਸਾਨੂੰ ਪਰਮ ਸੇਵਕ ਮੈਨੂੰ ਉਹਨਾਂ ਨੇ ਆਪਣਾ ਰੂਪ ਦਿਖਾਇਆ ਕਿ ਇਹ ਜਿਹੜੀ ਵਿਸ਼ਾਲ ਰਥ ਯਾਤਰਾ ਹੈ, ਸ਼੍ਰੀ ਦੁਰਗਾ ਮਾਤਾ ਮੰਦਿਰ ਜਗਰਾਉਂ ਪੁਲ ਤੋਂ ਇਹ ਰਥ ਯਾਤਰਾ ਸ਼ੁਰੂ ਹੋ ਰਹੀ ਹੈ ਤੇ ਇਹ ਟੂਵਰਡਸ ਫਾਊਂਟੇਨ ਚੌਂਕ, ਕੁਮਾਰ ਮੰਡੀ, ਆਰਤੀ ਚੌਂਕ, ਆਰਤੀ ਚੌਂਕ ਫਿਰੋਜ਼ਪੁਰ ਰੋਡ ਤੋਂ ਹੁੰਦੀ ਹੋਈ ਜਗਦੀਸ਼ ਸਟੋਰ ਦੇ ਅੱਗਿਓਂ ਜਾ ਕੇ ਨਵ ਦੁਰਗਾ ਮਾਤਾ ਮੰਦਿਰ ਸਰਾਭਾ ਨਗਰ ਦੇ ਵਿੱਚ ਇਹ ਯਾਤਰਾ ਸੰਪੰਨ ਹੋਣੀ ਹੈ। ਔਰ ਤਿਆਰੀਆਂ ਦਾ ਜਿੱਥੇ ਹੈ ਕਿ ਪੂਰਾ ਸ਼ਹਿਰ ਜਿਹੜਾ ਹੈ, ਜਿਹੜਾ ਸਾਡਾ ਰੂਟ ਮਾਰਗ ਹੈ ਜਾਂ ਪੂਰਾ Ludhiana ਸ਼ਹਿਰ ਹੈ, Ludhiana ਸ਼ਹਿਰ ਦੇ Ludhiana ਵਾਸੀ ਨੇ ਉਹ ਦੁਲਹਨ ਦੀ ਤਰ੍ਹਾਂ ਭਗਵਾਨ ਜਿਹੜੇ ਉਹਨਾਂ ਦਾ ਸਵਾਗਤ ਦੇ ਰੂਪ ਦੇ ਦੁਲਹਨ ਦੀ ਤਰ੍ਹਾਂ ਪੂਰੇ ਸ਼ਹਿਰ ਨੂੰ ਸਜਾ ਰਹੇ ਨੇ, ਲੜੀਆਂ ਲੱਗ ਰਹੀਆਂ, ਦੀਪਮਾਲਾ ਕੀਤੀ ਜਾ ਰਹੀ ਹੈ। ਔਰ ਸਾਨੂੰ ਵੱਡੀ ਗੱਲ ਹੈ ਕਿ ਰਸਤੇ ਦੇ ਵਿੱਚ ਜਦੋਂ ਭਗਵਾਨ ਦਾ ਰਥ ਚੱਲਣਾ ਹੈ ਤਾਂ ਭਗਵਾਨ ਦੇ ਰਥ ਦੇ ਮਾਰਗ ਦੇ ਵਿੱਚ ਜਗ੍ਹਾ ਜਗ੍ਹਾ ਤੇ ਭਗਵਾਨ ਦੇ ਸਵਾਗਤੀ ਮੰਚ, ਮਹਾਪ੍ਰਸਾਦਮ, ਮਹਾਪੁਸ਼ਪ ਵਰਸ਼ਾ। ਔਰ ਇੱਕ ਬੜੀ ਜ਼ਰੂਰੀ ਸੂਚਨਾ ਹੈ ਕਿ ਭਗਵਾਨ ਨੂੰ ਜਿੱਥੇ ਕਿ ਗੋਵਿੰਦਾ ਜੀ ਨੂੰ ਮਟਕੀ ਬੜੀ ਪਿਆਰੀ ਹੈ, ਹਾਂਡੀ ਦਾ ਮੱਖਣ ਬੜਾ ਪਿਆਰਾ ਹੈ, ਤਾਂ ਸਪੈਸ਼ਲ ਜਿਹੜੀ ਵਰਿੰਦਾਵਨ ਦੀ ਟੀਮ ਹੈ ਉਹ 6 ਜਗ੍ਹਾ ਤੇ ਜਿਹੜੀ ਹੈ ਉਹ ਦਹੀਂ ਹਾਂਡੀ ਫੋੜ ਦਾ ਜਿਹੜਾ ਹੈ ਉਹ ਪ੍ਰਦਰਸ਼ਨ ਕਰ ਰਹੀ ਹੈ ਜੀ। ਭਗਵਾਨ ਦੇ ਰਥ ਦੇ ਅੱਗੇ ਉਹ ਦਹੀਂ ਹਾਂਡੀ ਫੋੜ ਦਾ ਜਿਹੜਾ ਹੈ ਉਹ ਆਯੋਜਨ ਕੀਤਾ ਜਾ ਰਿਹਾ ਹੈ 17 ਦਸੰਬਰ ਦਿਨ ਰਵੀਵਾਰ ਸ਼੍ਰੀ ਦੁਰਗਾ ਮਾਤਾ ਮੰਦਿਰ ਜਗਰਾਉਂ ਪੁਲ ਤੋਂ ਜੀ 1 ਵਜੇ ਇਹ ਜਿਹੜੀ ਹੈ ਯਾਤਰਾ ਜੀ ਉਹ ਸ਼ੁਰੂ ਹੋਣੀ ਹੈ ਜੀ।
1 ਵਜੇ ਦੇ ਕਰੀਬ। ਬਹੁਤ ਬਹੁਤ ਸ਼ੁਕਰੀਆ। ਹਾਂਜੀ, ਜੈ ਤਿਰੂਪਤੀ।
जय गोविंदा। Ludhiana वासियों के लिए एक बहुत हर्षपूर्वक बात है कि यहाँ तिरुपति बालाजी अपनी कृपा बरसाने के लिए Ludhiana पहुँच चुके हैं और जो 40 लाख की आबादी के साथ Ludhiana एक बहुत विशाल यात्रा के साथ शामिल हो रहा है। ये यात्रा पहले ही बारी अपने मॉडल टाउन सराभा नगर से होती हुई निकली थी, लेकिन इस बारी इसका रूट नव दुर्गा माता मंदिर जगराओं पुल से लेकर नवदुर्गा मंदिर सराभा तक है। आप सबसे हाथ जोड़ के बेजोड़ बेनती है कि सभी इसी में आइए और उनका आशीर्वाद लें। जय श्री बालाजी।
ਜੈ ਗੋਬਿੰਦਾ ਜੀ।
ਜੈ ਗੋਬਿੰਦਾ। ਅੱਜ ਬੜਾ ਸੁਭਾਗਿਆ ਦਾ ਦਿਨ ਹੈ, ਭਗਵਾਨ ਆਏ ਹੈ, ਦਰਸ਼ਨ ਕਰ ਰਹੇ ਹੈ। ਇਸ ਤੋਂ ਬਾਅਦ 17 ਤਰੀਕ ਨੂੰ ਰਥ ਯਾਤਰਾ ਨਿਕਲੇਗੀ, ਜਿਹੜੀ ਬੜੀ ਧੂਮਧਾਮ ਨਾਲ Ludhiana ਵਿੱਚ ਨਿਕਾਲੀ ਜਾ ਰਹੀ ਹੈ। ਜੈ ਗੋਬਿੰਦਾ।
ਜੈ ਗੋਵਿੰਦਾ।
ਜੈ
ਮੈਂ ਸਾਰੇ Ludhiana ਵਾਸੀਆਂ ਨੂੰ ਬੇਨਤੀ ਕਰਦਾ ਕਿ ਸਾਰੇ 17 ਤਰੀਕ ਨੂੰ ਆਉਣ ਤੇ ਆਪਣੀਆਂ ਝੋਲੀਆਂ ਭਰ ਕੇ ਲੈ ਕੇ ਜਾਣ, ਕਿਉਂਕਿ ਜਿਹੜੇ ਸਾਡੇ ਤਿਰੂਪਤੀ ਬਾਲਾ ਜੀ ਨੇ, ਇਹ ਵਰਲਡ ਦੇ ਫਾਈਨਾਂਸ ਨੇ, ਫਾਈਨਾਂਸ ਮਿਨਿਸਟਰ ਨੇ। ਇੰਨਾ ਮਤਲਬ ਮੇਰੀ ਸਭ ਦੇ ਅੱਗੇ ਪ੍ਰਾਰਥਨਾ ਹੈ, ਸਭ ਦੇ ਚਰਨਾਂ 'ਚ ਨਮਨ ਹੈ ਕਿ ਆਪਣੇ ਆਉਣ, ਝੋਲੀਆਂ ਭਰ ਖੁਸ਼ੀਆਂ ਖੁਸ਼ੀਆਂ ਲੈ ਕੇ ਜਾਣ, ਝੋਲੀਆਂ ਭਰ ਕੇ ਲੈ ਕੇ ਜਾਣ। ਜੈ ਗੋਵਿੰਦਾ।
ਸਰ, ਅੱਜ ਦੀ ਅਗਰ ਮਹਾ ਆਰਤੀ ਦੀ ਗੱਲ ਕਰੀਏ ਤੇ ਕਿੰਨੇ ਧੂਮਧਾਮ ਨਾਲ ਅੱਜ ਦੀ ਮਹਾ ਆਰਤੀ ਕਰਵਾਈ ਗਈ ਹੈ, ਕਿਸ ਤਰ੍ਹਾਂ ਦੀ ਸ਼ੁਰੂਆਤ ਕੀਤੀ ਗਈ ਔਰ ਸਮਾਪਨ ਕਿਸ ਤਰ੍ਹਾਂ ਹੋਇਆ ਹੈ?
ਅੱਜ ਦੀ ਜਿਹੜੀ ਵਿਜ਼ਲਿੰਗ ਬੁਰਜ ਦੇ ਵਿੱਚ ਮਹਾ ਆਰਤੀ ਹੋ ਰਹੀ ਹੈ, ਇਹਦੇ ਵਿੱਚ ਸ਼ਹਿਰ ਦੇ ਸਾਰੇ ਦੇ ਮਤਲਬ ਬਹੁਤ ਅੱਛੇ ਜਿਹੜੀਆਂ ਹੈ ਨੇ ਲੋਕ, ਹਾਂ, ਭਗਵੰਤੇ ਸੱਜਣ ਨੇ, ਉਹ ਸਾਰੇ ਆ ਰਹੇ ਨੇ ਤੇ ਮਤਲਬ ਸਾਡੇ ਵੱਲੋਂ ਬਹੁਤ ਧੂਮਧਾਮ ਨਾਲ ਬਹੁਤ ਤਿਆਰੀ ਕੀਤੀ ਗਈ ਹੈ। ਅਸੀਂ ਸਭ ਦੇ ਉਹਨਾਂ 'ਚ ਕਹਿ ਰਹੇ ਹਾਂ, ਚਰਨਾਂ 'ਚ ਨਮਨ ਹੈ ਸਾਡਾ ਵੀ ਆਉਣ ਤੇ ਆਪਣੀਆਂ ਝੋਲੀਆਂ ਭਰ ਕੇ ਲੈ ਕੇ ਜਾਣ।
ਹਾਂਜੀ, ਜੈ ਗੋਬਿੰਦਾ ਜੀ।
ਜੈ ਗੋਵਿੰਦਾ ਜੀ। ਮੇਰੀ ਸਾਰਾ Ludhiana ਨਿਵਾਸੀਆਂ ਨੂੰ ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਹੈ ਕਿ ਉਹ 17 ਤਰੀਕ ਨੂੰ ਜਿਹੜੀ ਸਾਡੀ ਰਥ ਯਾਤਰਾ ਦੁਰਗਾ ਮਾਤਾ ਮੰਦਿਰ ਤੋਂ ਸ਼ੁਰੂ ਹੋਣੀ ਹੈ, ਉਹ ਬਾਇਆ ਫਾਊਂਟੇਨ ਚੌਂਕ, ਘੁਮਾਰ ਮੰਡੀ ਹੋ ਕੇ ਨਵ ਦੁਰਗਾ ਮੰਦਿਰ ਸਰਾਭਾ ਨਗਰ ਸਮਾਪਨ ਹੋਣੀ ਹੈ। ਆਪਣੇ ਆਓ, ਸਮਾਪਨ ਤੋਂ ਪਹਿਲਾਂ ਆ ਕੇ ਸਭ ਨੂੰ ਠਾਕੁਰ ਜੀ ਦੇ ਦਰਸ਼ਨ ਕਰੋ।
ਅੱਜ ਜਿਹੜੀਆਂ ਹੈ ਮਹਾ ਆਰਤੀਆਂ Ludhiana ਸ਼ਹਿਰ ਦੇ ਵਿੱਚ ਵਿਜ਼ਲਿੰਗ ਬੁਰਜ 'ਚ ਹੋ ਰਹੀਆਂ ਨੇ ਔਰ ਸਾਡੇ ਜਿਹੜੀਆਂ ਵੀ ਇਹ ਆਰਤੀਆਂ ਨੇ ਸਾਰੇ ਨਿਸ਼ੁਲਕ ਨੇ ਔਰ ਸਾਰੇ ਸ਼ਹਿਰ ਦੇ ਬੜੇ ਅੱਛੇ ਮਤਲਬ ਸਾਰੇ ਅੱਛੇ ਪਰਿਵਾਰ ਆ ਰਹੇ ਨੇ। ਮਤਲਬ ਸਭ ਦੇ ਚਰਨਾਂ 'ਚ ਮਤਲਬ ਬੇਨਤੀ ਹੈ ਕਿ ਝੋਲੀਆਂ ਭਰ ਕੇ ਲੈ ਕੇ ਜਾਣ। ਜੈ ਗੋਬਿੰਦਾ।
सो दोस्तों, हम आशा करते हैं आपको हमारा आज का कार्यक्रम बहुत ही अच्छा लगा होगा। Ludhiana Live के पेज को लाइक करें, सब्सक्राइब करें, प्रोग्राम अच्छा लगे तो शेयर जरूर करें। ਸੋ ਕੈਮਰਾ ਪਰਸਨ ਸਾਗਰ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਜੈ ਗੋਵਿੰਦਾ।